ਪਹਿਲਾਂ ਮਨਿੰਦਰ ਦੇ ਚੈਨਲ ਬੰਦ ਕੀਤੇ ਇਹਨਾਂ ਨੇ, ਠੀਕ ਹੈ। ਅੱਜ ਇਹ ਦਿਨ ਆ ਗਿਆ ਇਹਨਾਂ ਨੂੰ, ਜਦੋਂ ਮਨਿੰਦਰ ਨਾ ਰੁਕਿਆ, ਮਨਿੰਦਰ ਨਾ ਥੰਮਿਆ, ਤਾਂ ਇਹਨਾਂ ਨੂੰ ਮਨਿੰਦਰ ਤੇ ਪਰਚਾ ਦਰਜ ਕਰਨਾ ਪਿਆ। ਪਰ ਇਹਨਾਂ ਨੂੰ ਇਹ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਦਿਆਂਗੇ, ਇਹਨਾਂ ਦੇ ਭੁਲੇਖੇ ਦੂਰ ਕਰ ਦਿਆਂਗੇ। ਬਹੁਤ ਛੇਤੀ ਇਹਨਾਂ ਨੂੰ ਪਤਾ ਲੱਗ ਜੂ। ਜੇ ਇਹ ਮਾਂ ਦੇ ਪੁੱਤ ਹੈ ਤਾਂ ਇਹ ਸਹੁੰ ਖਾਣ ਆਪਦੇ ਆਪਦੇ ਹਲਕਿਆਂ ਚੋਂ ਵੀ ਇਹਨਾਂ ਹਲਕਿਆਂ ਚੋਂ ਇਲੈਕਸ਼ਨ ਲੜਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਕੀ ਭਾਅ ਵਿਕਦੀ ਹੈ।
ਸੋਸ਼ਲ ਮੀਡੀਆ ਨੇ ਇਹਨਾਂ ਦੀ ਸਰਕਾਰ ਬਣਾਈ ਸੀ, ਸੋਸ਼ਲ ਮੀਡੀਆ ਦੇ ਪੱਤਰਕਾਰਾਂ ਦੇ ਪਰਚੇ ਕਰਾਉਣ ਲੱਗ ਪਏ।
ਦੇਖੋ ਜੀ, ਗੱਲ ਇਹ ਆ ਵੀ ਲੋਕ ਜਿਹੜੇ ਸੀਗੇ, ਰਵਾਇਤੀ ਜਿਹੜੀਆਂ ਸਿਆਸੀ ਪਾਰਟੀਆਂ ਸੀ, ਉਹਨਾਂ ਤੋਂ ਔਖੇ ਸੀ। ਉਹਨਾਂ ਨੂੰ ਕੋਈ ਰਾਹ ਨਹੀਂ ਲੱਭਦਾ ਸੀਗਾ। ਇੱਕੋ ਰਾਹ ਉਹਨਾਂ ਨੂੰ ਦਿਸਿਆ, ਜਿਸ ਕਰਕੇ ਬਦਲਾਅ ਲੋਕ ਚਾਹੁੰਦੇ ਸੀਗੇ। ਪਰ ਇਹ ਵੀ ਉਹਨਾਂ ਤੋਂ ਚਾਰ ਗੁਣਾ ਉੱਤੋਂ ਦੀ ਲੋਕਾਂ ਦੇ ਲੁਟੇਰੇ, ਲੁੱਟਣ ਵਾਲੇ, ਗੰਦੇ ਗੰਦੇ ਕੰਮ ਕਰਨ ਵਾਲੇ ਇਹਨਾਂ ਨੇ ਉਹ ਚੁਣੇ ਵੇ ਆ। ਉਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਹੈ, ਜਿਹੜੀ ਹੱਕ ਸੱਚ ਦੀ ਆਵਾਜ਼ ਕੋਈ ਵੀ ਉਠਾਉਂਦਾ, ਚਾਹੇ ਕੋਈ ਪੱਤਰਕਾਰ ਭਰਾ, ਚਾਹੇ ਕੋਈ ਜਥੇਬੰਦੀਆਂ, ਉਹਨਾਂ ਨੂੰ ਇਹ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਆ। ਇਹ ਜਿਹੜਾ ਝੂਠਾ ਪਰਚਾ ਕੀਤਾ, ਸਿਰਫ ਮਨਿੰਦਰਜੀਤ ਤੇ ਨਹੀਂ ਹੋਇਆ, ਇਹ ਪਰਚਾ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲੇ ਲੋਕਾਂ ਤੇ ਹੋਇਆ। ਅੱਜ ਪਰਚਾ ਮਨਿੰਦਰਜੀਤ ਤੇ ਹੋਇਆ, ਕੱਲ ਨੂੰ ਜਿਹੜਾ ਪਰਚਾ ਹੋਰ ਕਿਸੇ ਦੇ, ਤੁਹਾਡੇ ਤੇ ਵੀ ਹੋ ਸਕਦਾ, ਜਥੇਬੰਦੀਆਂ ਦੇ ਆਗੂਆਂ ਤੇ ਵੀ ਹੋ ਸਕਦਾ। ਜਿੰਨਾ ਚਿਰ ਇਹ ਪਰਚਾ ਅਸੀਂ ਰੱਦ ਕਰਾ ਕੇ ਔਰ ਬਲਕਾਰ ਸਿੱਧੂ ਤੇ ਪਰਚਾ ਰਜਿਸਟਰ ਨਹੀਂ ਕਰਾਉਂਦੇ, ਓਨਾ ਚਿਰ ਅਸੀਂ ਸਾਹ ਨਹੀਂ ਲਵਾਂਗੇ। ਚਾਹੇ ਸਾਨੂੰ ਐਸਐਸਪੀ ਦਾ ਦਫ਼ਤਰ ਘੇਰਨਾ ਪਵੇ, ਚਾਹੇ ਸਾਨੂੰ ਥਾਣਾ ਘੇਰਨਾ ਪਵੇ, ਓਨਾ ਚਿਰ ਅਸੀਂ ਸਾਹ ਨਹੀਂ ਲੈਣਾ ਜਿੰਨਾ ਚਿਰ ਇਹ ਕਰਦੇ ਨਹੀਂ।
ਸਾਡਾ ਇਹ ਸੰਘਰਸ਼ ਹੈ, ਇਹ ਪਤਾ ਨਹੀਂ ਕਿੱਥੋਂ ਤੱਕ ਜਾਣਾ। ਜਿੰਨਾ ਚਿਰ ਮਨਿੰਦਰ ਤੇ ਪਰਚਾ ਰੱਦ ਨਹੀਂ ਹੁੰਦਾ ਤੇ ਬਲਕਾਰ ਸਿੱਧੂ ਤੇ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਇਹ ਸੰਘਰਸ਼ ਜਾਰੀ ਰਹਿਣਾ। ਇਹ ਸੰਘਰਸ਼ੀ ਲੋਕ ਆ ਪੰਜਾਬ ਦੇ, ਇਹ ਪਿੱਛੇ ਹਟਣ ਵਾਲੇ ਨਹੀਂ। ਇਹ ਆਪ ਸਰਕਾਰ ਨੂੰ ਕਿੰਨੇ ਵਾਰੀ ਸੰਘਰਸ਼ੀ ਲੋਕਾਂ ਨੇ ਧੂੜ ਚਟਾਈ ਹੈ, ਪਰ ਇਹ ਆਪਦੀਆਂ ਕੋਚੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਇਹ ਬਾਰ-ਬਾਰ ਉਹੀ ਗਲਤੀ ਕਰਦੇ ਆ, ਪਰ ਹੁਣ ਇਹਨਾਂ ਨੂੰ ਛੇਤੀ ਸਬਕ ਸਿਖਾਇਆ ਜਾਊਗਾ।
ਮਨਿੰਦਰਜੀਤ ਜਿਹੜਾ ਸਿੱਧੂ ਹੈ, ਉਹ ਲੋਕ ਆਵਾਜ਼, ਲੋਕਾਂ ਦੀ ਆਵਾਜ਼ ਚੁੱਕਣ ਵਾਲਾ ਇਨਸਾਨ ਹੈ, ਜੋ ਨਾ ਡਰਦਾ, ਨਾ ਝਿਪਦਾ, ਨਾ ਉਹਨੂੰ ਕਿਸੇ ਤੇ ਖਰੀਦਿਆ ਜਾ ਸਕਦਾ। ਇਹ ਜਿਹੜੀਆਂ ਸਰਕਾਰਾਂ, ਇਹ ਜਿਹੜੇ ਆਪਾਂ ਗੱਲ ਕਰੀਏ ਆਪਾਂ ਬਲਕਾਰ ਸਿੱਧੂ ਐਮਐਲਏ ਸਾਹਿਬ ਦੀ, ਇਹਨੂੰ ਐਡੀਆਂ ਘਿਨਾਉਣੀਆਂ ਜਿਹੜੀਆਂ ਸ਼ਬਦਾਵਲੀ ਨਹੀਂ ਸਾਡੀਆਂ ਸਤਿਕਾਰਯੋਗ ਭੈਣਾਂ ਵਾਸਤੇ ਬੋਲਣੀ ਚਾਹੀਦੀ ਸੀ। ਜਦੋਂ ਕਿਤੇ ਇਲੈਕਸ਼ਨ ਆਉਂਦੇ ਆ, ਉਦੋਂ ਉਹੀ ਸਾਡੇ ਮਾਤਾ ਭੈਣਾਂ ਦੇ, ਸਤਿਕਾਰਯੋਗ ਧੀਆਂ ਭੈਣਾਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ, ਤੇ ਅੱਜ ਕੱਲ ਉਹ ਪਕੌੜੇ ਖਾਣ ਵਾਲਾ ਬੰਦਾ ਤੇ ਉਹ ਜਿਹੜਾ ਉਹ ਸ਼ਬਦਾਵਲੀ ਬੋਲ ਰਿਹਾ ਉਹ ਸਾਡੀ ਭੈਣ ਬਾਰੇ, ਉਹ ਬਹੁਤ ਹੀ ਨਿੰਦਣਯੋਗ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਹਦੀ ਪੁਰਜ਼ੋਰ ਨਿੰਦਾ ਕਰਦੀ ਹੈ। ਜਿੰਨਾ ਚਿਰ ਇਹਨਾਂ ਤੇ ਜਿਹੜਾ ਹੈਗਾ 336 ਅਧੀਨ ਜਿਹੜਾ ਪਰਚਾ ਇਹਨਾਂ ਤੇ ਪਾਇਆ ਹੈਗਾ ਆਪਣੇ ਮਨਿੰਦਰਜੀਤ ਸਿੱਧੂ ਤੇ, ਇਹ ਆਪਣੇ ਪੰਜਾਬ ਦੇ ਵਿੱਚ ਕਿਸੇ ਜ਼ਿਲ੍ਹੇ 'ਚ ਨਹੀਂ ਹੋ ਸਕਦਾ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਪਾਇਆ ਹੋ ਜਾਵੇ। ਇਹ ਜਿਹੜੇ ਤਿੰਨ ਕਾਲੇ ਨਵੇਂ ਕਾਨੂੰਨ ਲੈ ਕੇ ਆਏ ਸੀ, ਇਹ ਜਿਹੜੇ ਇਹਨਾਂ ਦੇ ਤਿੰਨਾਂ ਦੇ ਅਧੀਨ ਜਿਹੜਾ 336 ਦਾ ਜਿਹੜਾ ਪਰਚਾ ਪਾਇਆ, ਇਹ ਬਹੁਤ ਹੀ ਖਤਰਯੋਗ ਹੈ, ਖਤਰਨਾਕ ਹੈ, ਬਹੁਤ ਹੀ ਨਿੰਦਣਯੋਗ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੁਰਜ਼ੋਰ ਨਿੰਦਾ ਕਰਦੀ ਹੈ। ਇਹੋ ਜਿਹੇ ਜਿਹੜਾ ਹੈਗਾ ਸਾਡੇ ਭਗਵੰਤ ਮਾਨ ਸਾਹਿਬ ਨੂੰ ਸੋਚ ਲੈਣਾ ਚਾਹੀਦਾ ਹੈ। ਜੇ ਇਹਨਾਂ ਨੇ ਲੋਕਾਂ ਨੇ ਬਹੁਮਤ ਦਿਖਾਈ ਸੀ, ਇਹਨਾਂ ਦੀ ਸਰਕਾਰ ਬਣਾਈ ਹੈ, ਤੇ ਲੋਕ ਇਹਨਾਂ ਨੂੰ ਥੱਲੇ ਡੇਗਣ ਲੱਗੇ ਵੀ ਬਹੁਤਾ ਟਾਈਮ ਨਹੀਂ ਲਾਉਂਦੇ।
ਅੱਜ ਦਾ ਜੋ ਇਹ ਆ ਲੋਕਾਂ ਦਾ ਇਕੱਠ ਹੈ ਜਿਹੜੇ ਇੱਥੇ ਸਾਡੇ ਲੋਕ ਆਵਾਜ਼ ਟੀਵੀ ਦੇ ਮਨਿੰਦਰਜੀਤ ਸਿੰਘ ਸਿੱਧੂ, ਜਿਹੜਾ ਸੱਚ ਦੀ ਆਵਾਜ਼ ਨੂੰ, ਲੋਕਾਂ ਦੀ ਆਵਾਜ਼ ਨੂੰ ਚੱਕਦਾ ਹੈ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦਾ, ਜਿਹੜੇ ਸਾਡੇ ਕਿਸਾਨੀ ਮੁੱਦੇ ਹੋਣ, ਭਲਾ ਸਾਡੇ ਪਿੰਡਾਂ ਦੇ, ਸਾਡੇ ਘਰੇ ਮੁੱਦੇ ਹੋਣ, ਸਾਡੇ ਆਮ ਮੁੱਦੇ ਹੋਣ, ਉਸ ਦੇ ਉੱਤੇ ਜੋ ਪਰਚਾ ਪਵਾਇਆ ਇੱਥੋਂ ਦਾ ਇਹਨਾਂ ਦਾ ਐਮਐਲਏ ਬਲਕਾਰ ਸਿੱਧੂ, ਜਿਹਨੇ ਸਾਡੇ ਔਰਤਾਂ ਦੇ ਖਿਲਾਫ, ਅਸੀਂ ਕੈਮਰੇ ਸਾਹਮਣੇ ਨਹੀਂ ਦੱਸ ਸਕਦੇ ਜਿਹੜੇ ਉਹਨੇ ਸ਼ਬਦ ਯੂਜ਼ ਕੀਤੇ ਆ। ਉਹਨੇ ਪਰਚਾ ਤਾਂ ਉਹਦੇ ਤੇ ਬਣਦਾ ਸੀ, ਉਲਟਾ ਮਨਿੰਦਰਜੀਤ ਤੇ ਪਰਚਾ ਦਿੱਤਾ ਹੈ। ਪਰ ਆ ਜਿਹੜਾ ਲੋਕਾਂ ਦਾ ਇਕੱਠ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸੂਗਾ ਸਰਕਾਰ ਨੂੰ, ਇਹਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ। ਜਲਦੀ ਤੋਂ ਜਲਦੀ ਮਨਿੰਦਰਜੀਤ ਤੇ ਪਰਚਾ ਰੱਦ ਕਰਨਾ ਚਾਹੀਦਾ ਹੈ ਤੇ ਉਹ ਬਲਕਾਰ ਸਿੱਧੂ ਐਮਐਲਏ ਤੇ ਜਿਹੜੇ ਗੁੰਡੇ ਇਹਨਾਂ ਦੇ ਇੱਥੇ ਵਿੱਚ ਵਾੜੇ ਆ, ਜਿਨ੍ਹਾਂ ਨੂੰ ਕੋਈ ਚੌਕੀਦਾਰਾ ਨਹੀਂ ਦਿੰਦਾ ਸੀ, ਆ ਲੋਕਾਂ ਨੇ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਬਣਾਇਆ, ਉਹਨਾਂ ਲੋਕਾਂ ਨੂੰ, ਉਹਨਾਂ ਦੇ ਘਰ ਵਾਲੀਆਂ ਨੂੰ, ਉਹ ਵਲੰਟੀਅਰ ਜਿਨ੍ਹਾਂ ਨੂੰ ਇਹ ਕਹਿੰਦੇ ਆ ਸਾਡੇ, ਉਹਨਾਂ ਦੇ ਇਹੋ ਜਿਹੇ ਸ਼ਬਦ ਬੋਲਦੇ ਆ। ਇਹਨਾਂ ਤੋਂ ਕੋਈ ਝਾਕ ਨਹੀਂ ਕਰਨੀ ਚਾਹੀਦੀ ਕਿਸੇ ਨੂੰ।
ਜੇਕਰ ਪਰਚਾ ਰੱਦ ਨਹੀਂ ਹੁੰਦਾ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਕੀ ਸੰਘਰਸ਼ ਅਗਲਾ ਵਿੱਢਿਆ ਜਾਊਗਾ?
ਇਸ ਤੋਂ ਵੱਡਾ ਪੂਰਾ ਸਾਡੇ ਸੂਬਾ ਕਮੇਟੀ ਨਾਲ ਰਾਏ ਕਰਕੇ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਲੋਕਾਂ ਨੂੰ ਬੇਨਤੀ ਕਰਾਂਗੇ, ਆ ਇਕੱਠ ਵੱਡੇ ਕਰਾਂਗੇ। ਇਹ ਇਕੱਠਾਂ ਦੇ ਨਾਲ ਇਹ ਭੁਲੇਖਾ ਮੰਨ ਜੇ ਭਗਵੰਤ ਮਾਨ, ਉਹਨੂੰ ਮੰਨਣਾ, ਉਹਨੂੰ ਨਿਮਣਾ ਪੈਣਾ। ਆ ਲੋਕਾਂ ਦੀ ਜਿੱਤ ਹੋਣੀ ਹੈ, ਮਨਿੰਦਰਜੀਤ ਦੀ ਜਿੱਤ ਹੋਣੀ ਹੈ। ਇਹ ਸੱਚ ਦੀ ਆਵਾਜ਼ ਆ ਜੋ ਇਹ ਸਦਾ ਉੱਠਦੀ ਰਹੂਗੀ। ਇਹ ਐ ਕਿਸੇ ਦਾ ਲੋਕਤੰਤਰ ਇੱਥੇ ਕਹਿੰਦੀਆਂ ਸਰਕਾਰਾਂ, ਪਰ ਆਹ ਲੋਕਤੰਤਰ ਹੈ, ਜੇ ਕੋਈ ਕਿਸੇ ਦੀ ਗੱਲ ਕਰਦਾ ਹੈ, ਤਾਂ ਉਹਦੇ ਉੱਤੇ ਪਰਚੇ ਪਾਏ ਜਾਂਦੇ ਆ।